ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਆਪਣੀ ਇਹ ਮੀਟਿੰਗ ਦਾ ਜਿਹੜਾ ਅਚਨਚੇਤ ਆਪਾਂ ਜਲਦੀ ਮੀਟਿੰਗ ਜਿਹੜੀ ਸੱਦੀ, ਉਹਦਾ ਏਜੰਡਾ ਅੱਜ ਦਾ ਹੈਗਾ ਵਾ ਕਿ ਆਪਾਂ 2 ਤਰੀਕ ਨੂੰ ਆਪਣੇ ਜ਼ਿਲ੍ਹੇ ਦੀ ਮੀਟਿੰਗ ਆ, ਜ਼ਿਲ੍ਹੇ ਦੀ ਮੀਟਿੰਗ ਹੈ, ਜਿਹਦੇ ਵਿੱਚ ਆਪਣੇ ਗੁਰਦਾਸਪੁਰ ਜ਼ਿਲ੍ਹੇ ਤੋਂ, ਤਰਨਤਾਰਨ ਜ਼ਿਲ੍ਹੇ ਤੋਂ ਕਾਫੀ ਸੰਗਤ ਜਿਹੜੀ ਆਉਣੀ ਆ। ਆਜੋ ਸਾਹਿਬ ਇੱਧਰ।
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਓ ਸਰ, ਇੱਥੇ ਆ ਜਾਓ, ਆ ਜਾਓ। ਤੇ ਸੰਗਤ ਜਿਹੜੀ ਆ ਨਾ, ਦੋ ਤਿੰਨਾਂ ਜ਼ਿਲ੍ਹਿਆਂ ਦੀ, ਇੱਥੋਂ ਤੱਕ ਕਿ ਕਪੂਰਥਲੇ ਦੀ ਵੀ ਸੰਗਤ ਆਉਣੀ ਆ। ਉਹ ਜਿਹੜੀ ਮੀਟਿੰਗ ਆ, ਉਹ ਸਾਡੇ ਜ਼ਿਲ੍ਹਾ ਪ੍ਰਧਾਨ ਹੈਗੇ ਨੇ ਸਰਦਾਰ ਸੂਬੇਦਾਰ ਬਲਵਿੰਦਰ ਸਾਹਿਬ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਹੋਣੀ ਆ। ਤੇ ਇਹ ਹੁਣ ਜਗ੍ਹਾ ਨਿਯੁਕਤ ਕਰਨੀ ਆ, ਆਪਾਂ ਡਿਊਟੀਆਂ ਲਾਉਣੀਆਂ ਆਪਣੀਆਂ, ਕਿਹਨੇ ਕੀ ਕਰਨਾ, ਉਹ ਮੀਟਿੰਗ ਦੇ ਵਿੱਚ ਕਿਹੜਾ ਕਿਹੜੀ ਕਾਰਵਾਈ ਕਰੂਗਾ। ਇਹ ਜਿਹੜਾ ਇਹ ਮੁੱਦੇ ਤੇ ਅੱਜ ਆਪਾਂ ਸਾਰੇ ਇਕੱਠੇ ਹੋਏ ਆ। ਤੇ ਬਾਕੀ ਜਿਹੜੀਆਂ ਵਿਚਾਰਾਂ ਜਿਹੜੀਆਂ ਹੋਣਗੀਆਂ, ਉਹ ਜਿਹਦੀ ਜਿਹਦੀ ਡਿਊਟੀ ਲੱਗਦੀ ਹੈ ਸਾਰਿਆਂ ਦੀ, ਉਹ ਆਪਾਂ ਨੇ ਇਹ ਨਿਭਾਉਣੀ ਆ ਵਧੀਆ, ਜਿਹੜੀ ਕਿ ਬਾਹਰ ਤੋਂ ਜਿਹੜੀ ਸੰਗਤ ਇਹ ਜਿਹੜੇ ਬਾਹਰੋਂ ਆਪਣੇ ਸਾਹਿਬਾਨ ਸਾਰੇ ਆਉਣੇ ਆ, ਉਹਨਾਂ ਨੂੰ ਪਤਾ ਲੱਗੇ ਵੀ ਜ਼ਿਲ੍ਹੇ ਦਾ ਇਹਨਾਂ ਦਾ ਕਿੰਨਾ ਕੁ ਏਕਾ ਕੋਆਪਰੇਟ ਆ ਤੇ ਕਿੰਨੀ ਕੁ ਇਹਨਾਂ ਦੀ ਉਹ ਆ। ਇਹੋ ਹੀ ਆਪਾਂ ਕਿੰਨਾ ਇਕੱਠ ਆ, ਇਕੱਠ ਵੀ ਆਪਾਂ ਵੱਧ ਤੋਂ ਵੱਧ ਕਰਨਾ। ਹਰ ਬੰਦਾ ਜਿਹੜਾ ਪੰਜ ਪੰਜ ਚਾਰ ਚਾਰ ਬੰਦੇ ਲੈ ਕੇ ਉੱਥੇ ਆਊਗਾ। ਉਹ ਜਗ੍ਹਾ ਆਪਾਂ ਨੂੰ ਨਿਯੁਕਤ ਕਰਨ ਲੱਗੇ ਆ। ਹਾਂਜੀ, ਤੇ ਅੱਜ ਦਾ ਆਪਣਾ ਇਹੀ ਆ। ਬਾਕੀ ਜਿਵੇਂ ਨਵੇਂ ਵੀਰ ਅੱਜ ਸਾਡੇ ਆਏ, ਬੜੀ ਖੁਸ਼ੀ ਹੋਈ, ਇਹਨਾਂ ਨੇ ਆਏ ਆ ਤੇ ਬਹੁਤ ਹੀ ਸਾਨੂੰ ਖੁਸ਼ੀ ਹੈ ਜਿਹੜੇ ਸਾਡੇ ਨਵੇਂ ਵੀਰ ਨਾਲ ਜੁੜਨਗੇ, ਪਤਾ ਲੱਗਦਾ। ਕਿਉਂਕਿ ਗੱਲ ਇਹ ਆ ਵੀ ਉਹਨਾਂ ਤੱਕ ਆਪਾਂ ਨੂੰ ਨਹੀਂ ਪਤਾ ਲੱਗਦਾ। ਕਈ ਵਾਰ ਜਿਹੜੇ ਵੀ ਕਿਸੇ ਬੜੀਆਂ ਬੜੀਆਂ ਗੱਲਾਂ ਹੋਈਆਂ, ਹੁਣ ਹਾਲ ਹੀ ਇੱਕ ਕੈਪਟਨ ਆਇਆ ਪੈਨਸ਼ਨ, ਆਨਰੇਰੀ ਕੈਪਟਨ ਆਇਆ, ਉਹਨੇ ਚਲੋ ਪੈਗ ਲਾਇਆ ਹੁੰਦਾ ਰਾਤ ਨੂੰ, ਉਹਨੇ ਥੋੜ੍ਹਾ ਜਿਹਾ ਵੱਧ ਘੱਟ ਹੋ ਗਈ, ਪੁਲਿਸ ਵਾਲਿਆਂ ਨੇ ਉਹਨੂੰ ਵੀਡੀਓ ਬਣਾ ਕੇ ਤੇ ਉਹਨੂੰ 14 ਦਿਨ ਲਈ ਜੇਲ੍ਹ 'ਚ ਭੇਜਤਾ ਸੀ ਤੇ ਨਾਲ ਉਹਦਾ 35,000 ਰੁਪਈਆ ਕੱਢ ਲਿਆ।